ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ ਜਿਹੜੀ ਹੈ ਭੈਣਾਂ ਅਤੇ ਬੱਚਿਆਂ ਵਾਸਤੇ ਲੈ ਕੇ ਆਂਦੀ ਹੈ। ਜੇ ਵੀਰ ਇਸ ਸ਼ਬਦ ਨੂੰ ਸਿੱਖਣਾ ਚਾਹੁੰਦੇ ਨੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣ, ਮੈਂ ਵੀਰਾਂ ਵਾਸਤੇ ਵੱਖਰੇ ਤੌਰ ਦੇ ਉੱਤੇ ਇਸ ਸ਼ਬਦ ਦੀ ਵੀਡੀਓ ਬਣਾ ਦਿਆਂਗਾ। ਆਪਾਂ ਅੱਜ ਭੈਣਾਂ ਦੇ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦਾ ਗਾਇਨ ਕੀਤਾ ਬਹੁਤ ਹੀ ਪ੍ਰਸਿੱਧ ਸ਼ਬਦ ਰੀਤ ਹੈ, ਐਸਾ ਨਾਮ ਨਿਰੰਜਨ ਹੋਏ। ਸ਼੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਜਿਹੜੀਆਂ ਆਪਾਂ ਪੌੜੀਆਂ ਪੜ੍ਹਦੇ ਹਾਂ ਮੰਨਿਆ ਦੀਆਂ, ਅਤੇ ਉਹਨਾਂ ਨੂੰ ਆਪਾਂ kirtan ਦੇ ਵਿੱਚ ਗਾਇਨ ਕਰਦੇ ਹਾਂ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਜਿਹੜੀਆਂ ਆਪਾਂ ਪੌੜੀ ਪੜ੍ਹਦੇ ਹਾਂ, ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁੱਧ, ਜਿਹੜੀਆਂ ਪੌੜੀਆਂ ਮੰਨੇ ਦੀਆਂ ਨੇ ਉਹ ਸਾਰੀਆਂ ਆਪਾਂ ਇਸ kirtan ਦੇ ਵਿੱਚ ਦੇਖਾਂਗੇ ਕਿ ਕਿਸ ਤਰੀਕੇ ਨਾਲ ਆਪਾਂ ਉਹਨਾਂ ਪੌੜੀਆਂ ਦਾ ਗਾਇਨ kirtan ਦੇ ਵਿੱਚ ਕਰ ਸਕਦੇ ਹਾਂ। ਆਓ ਜੀ ਆਪਾਂ ਸ਼ਬਦ ਗਾਇਨ ਸ਼ੁਰੂ ਕਰਦੇ ਹਾਂ। ਪਹਿਲਾਂ ਆਪ ਜੀ ਨੇ ਸੁਣ ਲੈਣਾ, ਫਿਰ ਮੈਂ ਇੱਕ ਵਾਰੀ ਦੇ ਵਿੱਚ ਆਪ ਜੀ ਨੂੰ ਅਸਥਾਈ ਅੰਤਰਾ ਬਹੁਤ ਹੀ ਸੌਖੇ ਤਰੀਕੇ ਨਾਲ ਕੇਵਲ ਦਸ ਮਿੰਟ ਦੇ ਵਿੱਚ ਹੀ ਸਿਖਾ ਦੇਵਾਂਗਾ। ਆਓ ਜੀ ਸਾਰੇ ਸ਼ੁਰੂ ਕਰਦੇ ਹਾਂ। ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ, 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 ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ।
ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ, ਮੰਨੈ ਜਮ ਕੈ ਸਾਥ ਨ ਜਾਏ, ਜੇ ਕੋ ਮਨ ਜਾਣੈ ਮਨ ਕੋਇ, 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 ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਮੰਨੇ ਕੀ ਗਤ ਕਹੀ ਨ ਜਾਏ, ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲੇਖਣ ਹਾਰ, ਕਾਗਦ ਕਲਮ ਨ ਲੇਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ, ਮੰਨੇ ਕਾ ਬੈ ਕਰਨ ਵਿਚਾਰ, ਜੇ ਕੋ ਮਨ ਜਾਣੈ ਮਨ ਕੋਇ, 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 ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ।
ਮੰਨੈ ਮਾਰਗ ਠਾਕ ਨ ਪਾਏ, ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਦ ਸਿਉ ਪ੍ਰਗਟ ਜਾਏ, ਮੰਨੈ ਪਦ ਸਿਉ ਪ੍ਰਗਟ ਜਾਏ, ਮੰਨੈ ਮਾਰਗ ਨ ਚੱਲੈ ਪੰਥ, ਮੰਨੈ ਮਾਰਗ ਨ ਚੱਲੈ ਪੰਥ, ਮੰਨੈ ਧਰਮ ਸਿਤੀ ਸੰਬੰਧ, ਮੰਨੈ ਧਰਮ ਸਿਤੀ ਸੰਬੰਧ, ਜੇ ਕੋ ਮਨ ਜਾਣੈ ਮਨ ਕੋ, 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 ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਰੇ ਗੁਰ ਸਿੱਖ, ਮੰਨੈ ਤਰੈ ਤਰੇ ਗੁਰ ਸਿੱਖ, ਮੰਨੈ ਨਾਨਕ ਪਵੈ ਨ ਭਿਖ, ਮੰਨੈ ਨਾਨਕ ਪਵੈ ਨ ਭਿਖ, ਜੇ ਕੋ ਮਨ ਜਾਣੈ ਮਨ ਕੋ, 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 ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਸੋ ਆਪਾਂ ਚਾਰ ਪੌੜੀਆਂ ਇਹ ਮੰਨੇ ਦੀਆਂ ਆਪਾਂ ਗਾਇਨ ਕੀਤੀਆਂ ਨੇ। ਆਪਾਂ ਬਸ ਇੱਕ ਵਾਰ ਅਸਥਾਈ ਅੰਤਰਾ ਮੈਂ ਦੱਸ ਦਿੰਦਾ ਆਪ ਜੀ ਨੂੰ। ਚਾਰੇ ਪੌੜੀਆਂ ਆਪ ਜੀ ਨੇ ਇੱਥੋਂ ਸੁਣ ਲਈਆਂ ਨੇ ਮੈਂ ਕਿਸ ਤਰ੍ਹਾਂ ਗਾਇਨ ਕੀਤੀਆਂ। ਦੇਖੋ, ਸੁਰ ਸੁਰ ਲੱਗਣੇ ਨੇ ਇਹਦੇ ਵਿੱਚ, ਗਾ ਕੋਮਲ ਲੱਗਣਾ ਜੀ, ਧਾ ਕੋਮਲ ਲੱਗਣਾ, ਨੀ ਕੋਮਲ ਲੱਗਣਾ, ਸਾ ਤੇ ਰੇ ਕੋਮਲ ਲੱਗਣਾ। ਬੇਸਿਕਲੀ ਰਾਗ ਇਹ ਭੈਰਵੀ ਬਣ ਜਾਂਦਾ। ਆਓ ਆਪਾਂ ਦੇਖਦੇ ਹਾਂ। ਮਾ ਪਾ ਧਾ ਪਾ ਮਾ ਪਾ ਮਾ ਗਾ ਮਾ ਮਾ ਗਾ ਪਾ। ਸਰਗਮ ਸੌਖੀ ਹੈ। ਐਸਾ ਨਾਮ ਨਿਰੰਜਨ ਹੋਏ। ਦੇਖੋ, ਹੌਲੀ ਦੇਖੋ। ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਉਸ ਤੋਂ ਬਾਅਦ ਜੇ ਕੋ ਮਨ ਜਾਣੈ ਮਨ ਕੋਇ। ਫਿਰ ਇੱਥੋਂ ਹੀ ਜੇ ਕੋ ਮਨ ਜਾਣੈ ਮਨ ਕੋਇ। ਸਰਗਮ ਹੈ। ਰੇ ਸਾ ਧਾ ਨੀ ਰੇ ਸਾ ਧਾ ਨੀ ਰੇ ਸਾ ਨੀ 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 ਪਾ ਧਾ ਨੀ ਨੀ ਪਾ ਧਾ ਨੀ ਨੀ ਧਾ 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 ਪਾ ਮਾ। ਇਹ ਹੋ ਗਈ ਅਸਥਾਈ ਜੀ ਆਪ ਜੀ ਦੀ। ਹੁਣ ਆਪਾਂ ਅੰਤਰਾ ਦੇਖਦੇ ਹਾਂ। ਅੰਤਰਾ ਬਹੁਤ ਹੀ ਸੌਖਾ ਹੈ। ਦੇਖੋ, ਇੱਥੋਂ ਸ਼ੁਰੂ ਕਰਨਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਜੇ ਕੋ ਕਹੈ ਪਿਛੈ ਪਛਤਾਏ। ਦੋ ਲਾਈਨਾਂ ਇੱਥੇ ਬੋਲਣ ਤੋਂ ਬਾਅਦ ਫਿਰ ਅਗਲੀਆਂ ਦੋ ਲਾਈਨਾਂ। ਕਾਗਦ ਕਲਮ ਨ ਲੇਖਣ ਹਾਰ, ਕਾਗਦ ਕਲਮ ਨ ਲੇਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ, ਮੰਨੇ ਕਾ ਬੈ ਕਰਨ ਵਿਚਾਰ। ਇਹ ਬੋਲਣ ਤੋਂ ਬਾਅਦ ਜੇ ਕੋ ਮਨ ਜਾਣੈ ਮਨ ਕੋਇ, ਜੇ ਮਨ ਜਾਣੈ ਮਨ ਕੋਇ, ਐਸਾ ਨਾਮ ਨਿਰੰਜਨ ਹੋਏ। ਇਦਾਂ ਕਰਕੇ ਆਪ ਜੀ ਨੇ ਚਾਰ ਦੀਆਂ ਚਾਰ ਪੌੜੀਆਂ ਜਿਹੜੀਆਂ ਆਪਾਂ ਗਾਇਨ ਕੀਤੀਆਂ ਜਪਜੀ ਸਾਹਿਬ ਦੀਆਂ ਮੰਨੇ ਦੀਆਂ, ਆਪ ਜੀ ਨੇ ਇਸ ਤਰ੍ਹਾਂ ਉਹਨਾਂ ਚਾਰ ਪੌੜੀਆਂ ਦਾ kirtan ਕਰ ਲੈਣਾ ਜੀ। ਬੇਨਤੀ ਹੈ, ਜੇ ਵੀਡੀਓ ਪਸੰਦ ਆਵੇ ਤਾਂ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਦੱਸਣਾ, ਫੀਡਬੈਕ ਜ਼ਰੂਰ ਦੇਣਾ ਕਿ ਇਹ ਵੀਡੀਓ ਆਪ ਜੀ ਨੂੰ ਕਿਸ ਤਰ੍ਹਾਂ ਲੱਗੀ, ਤਾਂ ਕਿ ਇਸ ਤਰ੍ਹਾਂ ਦੀ ਹੋਰ ਵੀਡੀਓ ਮੈਂ ਆਪ ਜੀ ਲਈ ਬਣਾ ਸਕਾਂ। ਆਪ ਜੀ ਦਾ ਬਹੁਤ ਧੰਨਵਾਦ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਚੈਨਲ ਤੇ ਨਵੇਂ ਆਏ ਨੇ। ਆਪ ਸਭ ਦਾ ਧੰਨਵਾਦ। ਮਹਾਰਾਜ ਸਭ ਨੂੰ, ਗੁਰੂ ਸਾਹਿਬ ਸਭ ਨੂੰ kirtan ਦੀਆਂ ਦਾਤਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।